ਚੱਲ ਬਾਬਾ।
ਆ ਜਾਓ, ਆ ਜਾਓ, ਆਇਓ। ਪਾਣੀ ਲਿਆਵਾਂ?
ਨਾ ਨਾ, ਬਸ ਬਾਬਾ।
ਪਾਣੀ ਪੀਂਦੀ ਨਹੀਂ?
ਨਾ ਨਾ।
ਏ ਹਾਏ ਵੇ ਬਾਬਾ, ਕੁਛ ਨਹੀਂ ਪੀਣਾ ਹੈਗਾ ਇਸ।
ਇੱਕ ਤਾਂ ਬੈਠਾ ਨਹੀਂ ਜਾਂਦਾ ਭਾਈ, ਬੁੜੇ ਹੋ ਗਏ।
ਹੋਰ ਬਾਬਾ, ਖਾਸੀ ਬੁੜਾ ਹੋ ਗਿਆ ਤੂੰ ਤਾਂ।
ਹੋਰ ਲੱਤਾਂ ਕੰਮ ਛੱਡ ਗਈਆਂ ਭਾਈ, ਸਿੱਧੀਆਂ ਨਹੀਂ ਹੁੰਦੀਆਂ।
ਲੈ ਚੂੜੀਆਂ ਦਿਖਾ ਦੇ, ਸੁਰਖੀਆਂ ਦਿਖਾ ਦੇ, ਬਿੰਦੀਆਂ ਦਿਖਾ ਦੇ।
ਚੂੜੀਆਂ ਸੌਰੀਏ, ਚੂੜੀਆਂ ਬਥੇਰੀਆਂ, ਲਾਲ ਲੈਣੀਆਂ ਕਿ ਹਰੀਆਂ ਲੈਣੀਆਂ ਨਾ?
ਬਾਬਾ, ਦੋਨੀ ਦਿਖਾ ਦੇ।
ਬਾਬਾ, ਵਧੀਆ ਹੋਣ, ਟੁੱਟਣ ਨਾ ਪਾਉਂਦੇ ਹੋਏ।
ਚੂੜੀਆਂ ਗਾਰੰਟੀ ਵਾਲੀਆਂ।
ਹਾਂ, ਚੂੜੀਆਂ ਤਾਂ ਵਧੀਆ ਨੇ, ਹਨਾ ਰਾਣੀ?
ਹਾਂ, ਚੂੜੀਆਂ ਤਾਂ ਸੋਹਣੀਆਂ ਨਹੀਂ, ਪੱਕੀਆਂ ਨਹੀਂ ਹੈ।
ਹਾਂ, ਤੂੰ ਕਿਹੜੀਆਂ ਪਵਾਏਂਗੀ?
ਦੇਖ ਭਾਈ,
ਦੇਖ ਲੈ, ਮੇਰੇ ਤਾਂ ਆਹ ਰੈੱਡ ਜਿਹੀਆਂ ਹੀ ਆਉਣਗੀਆਂ ਮੈਨੂੰ ਲੱਗਦਾ।
ਮੈਂ ਆਪ ਪਵਾ ਲੂੰ ਮੇਰੇ ਸੂਟ ਨਾਲ ਦੀਆਂ।
ਆਹ ਦੋ ਦੋ ਦਾ ਸਾਈਜ਼ ਹੈਗਾ, ਹਾਂ।
ਆਇਆ ਨਹੀਂ ਪੈਂਦੀਆਂ ਭਾਈ ਇਹ।
ਹਾਂ ਬਾਬਾ।
ਪਹਿਲਾਂ ਹੱਥ ਦਿਖਾਓ, ਮਿਣ ਕੇ ਦੇਖਦਾ ਥੋੜਾ ਹੱਥ।
ਲੈ ਬਾਬਾ, ਦੇਖ ਲੈ।
ਤੇ ਇਹਦਾ ਮੈਨੂੰ ਲੱਗਦਾ ਅਠਾਰਾਂ ਅਠੂਰਾਂ ਨੰਬਰ ਆਉਣਗੀਆਂ ਭਾਈ।
ਲੈ ਦੇਖ ਲੈ। ਨੀ ਅਠਾਰਾਂ ਨੰਬਰ ਕਿਹੜੀ ਚੂੜੀਆਂ ਦੇ ਨੇ ਬਾਬਾ?
ਉਹ ਅੱਠ ਨੰਬਰ ਵੀ ਹੁੰਦੀਆਂ ਨਾ, ਚਾਰ ਨੰਬਰ ਵੀ ਹੁੰਦੀਆਂ ਨਾ, ਤਿੰਨ ਨੰਬਰ ਵੀ ਹੁੰਦੀਆਂ ਨਾ। ਹੱਥ ਬੜੇ ਪੋਲੇ ਆ ਸਹੁਰੀਏ, ਰੂੰ ਵਰਗੇ।
ਬਾਬਾ, ਤਾਂ ਚੂੜੀਆਂ ਚੜਾਉਣੇ ਨੇ ਕਿ ਐ ਮੇਰੇ ਹੱਥ ਦੇਖਣੇ ਨੇ?
ਇੱਕ ਚੂੜੀ ਕੱਢ ਕੇ ਤਾਂ ਦੇਖ ਲੈਣ ਦੇ ਕਿੰਨੀ ਕੁ ਟਾਈਟ ਨਿਕਲਦੀ ਆ।
ਨਹੀਂ ਬਾਬਾ ਤਾਂ ਠਰਕੀ ਆ ਬੈਤਲੇ।
ਹੋਰ ਲੈ।
ਤੁਹਾਡਾ ਹੱਥ ਵੀ ਦਿਖਾਓ ਭਾਈ।
ਲੈ ਬਾਬਾ, ਮੇਰੇ ਤਾਂ ਛੋਟੀਆਂ ਹੀ ਆਉਣਗੀਆਂ।
ਹਾਂ, ਛੋਟੀਆਂ ਹੋਣਗੀਆਂ। ਹੋਰ ਕੀ ਲੈਣਾ ਤੁਸੀਂ?
ਹਾਂ।
ਸਮਾਨ ਬਥੇਰਾ, ਚੂੜਾ ਦੇਖੋ, ਚੂੜਾ ਲੈਣਾ?
ਬਾਬਾ, ਮਾਂ ਚੂੜਿਆਂ ਦਾ ਕੀ ਕਰਾਂਗੇ? ਹੁਣ ਕਿਹੜਾ ਸੀ ਨਵੀਆਂ ਮਈਆਂ।
ਤੇਰੇ ਤਾਂ ਆ ਜਾਊਗਾ ਚੂੜਾ।
ਆਹ ਦੇਖ ਲਓ, ਅੰਡਰਵੀਅਰ ਲੈਣਾ ਦੇ।
ਉਹ ਮਰ ਜਾ।
ਬਾਬਾ, ਬਰਾ ਆ ਗਈ, ਇਹ ਅੰਡਰਵੀਅਰ ਨਹੀਂ ਹੈਗਾ।
ਆਹੋ ਲੈ।
ਹਾਂ, ਬਰਾ ਨੂੰ ਚੱਕ ਕੇ ਅੰਡਰਵੀਅਰ ਕਹੀ ਜਾਂਦਾ ਵਾ।
ਔਰ ਇਹ ਆਹ ਦੇਖ ਲਾ ਫਿਰ ਤੂੰ।
ਵਧੀਆ।
ਨਹੀਂ ਆ ਨਹੀਂ ਅੰਡਰਵੀਅਰ। ਬਾਬੇ ਨੂੰ ਸਾਰਾ ਪਤਾ, ਇੰਨਾ ਨਹੀਂ ਹੈ ਨਹੀਂ ਹੈਗਾ ਵੀ ਜਿੰਨਾ ਨਹੀਂ।
ਹਾਂ ਸੀ ਅੰਡਰਵੀਅਰ। ਹੋਰ ਸਹੀ ਗੱਲ ਐ, ਤਾਂ ਦੀਂਦਾ ਬਾਬੇ ਨੂੰ ਇੰਨਾ ਕੁ ਤਾਂ।
ਹੋਰ ਕਾਲੇ ਵਾਲ ਕਰਨ ਵਾਲੀ ਲੈ ਲਓ।
ਲੈ ਦੇਖ ਲੈ ਨਾ, ਤੈਨੂੰ ਅਸੀਂ ਬੁੜੀਆਂ ਲੱਗਦੀਆਂ।
ਸੌਰੀਏ, ਸਮਾਨ ਤਾਂ ਬਾਹਲਾ ਪਿਆ ਵਾ, ਤੂੰ ਖੜਾ ਨਹੀਂ ਹੋਇਆ ਜਾਂਦਾ, ਤੂੰ ਚੱਕ ਲਾ ਖੜੀ ਹੋ ਕੇ।
ਨਹੀਂ ਰਾਣੀ, ਤੂੰ ਚੱਕ ਨਹੀਂ ਰਾਣੀ।
ਨਹੀਂ, ਚੱਕ ਲੈਣੇ ਹੈਗੇ, ਬਾਬੇ ਨੇ ਤਾਂ ਆਪਾਂ ਨੂੰ ਹੀ ਗੋਲੀਆਂ ਲਾ ਲਿਆ।
ਹੋਰ ਟੌਸ ਵਾਲਾ ਦੇਖ ਬਾਬੇ ਦਾ ਕੀ ਹੈ।
ਹਾਂ ਬਾਬਾ, ਆਹ ਦੇਖ ਲਈਏ।
ਹਾਂ ਦੇਖੋ, ਦੇਖਣ ਵਾਸਤੇ ਆ ਸਮਾਨ, ਜਿਹੜਾ ਫਿੱਟ ਆ ਗਿਆ ਉਹੀ ਲੈ ਲਿਓ।
ਆ ਲੈ।
ਆਹ ਵੀ ਨਵੀਆਂ ਲਿਆਇਆ ਭਾਈ ਕੱਲ, ਆਹ ਲੈ ਲਓ, ਪੋਲੀਆਂ ਪੋਲੀਆਂ ਨੇਗੀਆਂ, ਨਾਲੇ ਕੱਪੜਾ ਵਧੀਆ ਦੇਖੋ।
ਦੇਖੋ ਤਾਂ ਲੁੱਚਾ ਬਾਬਾ। ਨੀ ਬਾਬਾ ਤਾਂ ਐ ਚੱਕ ਚੱਕ ਦਿਖਾਉਂਦਾ ਵਾ, ਜਿਵੇਂ ਆਪਾਂ ਬਾਬੇ ਦੀਆਂ ਭਰਜਾਈਆਂ ਲੱਗਦੀਆਂ ਹੁੰਦੀਆਂ।
ਹਾਂ ਹਾਂ।
ਲੈ ਭਾਈ, ਇਹ ਸਮਾਨ ਵੇਚਣ ਚ ਕਾਹਦੀ ਸੰਗ ਹੁੰਦੀ ਆ? ਲਓ।
ਬਾਬਾ, ਉਹ ਕੀ ਨੇਗੇ? ਉਹ ਤਾਂ ਪਏ।
ਉਹ ਭਾਈ ਗੁੱਤ ਵਾਟਣਾ ਨਾ, ਗੁੱਤਾਂ ਦੇ ਲਾਉਣ ਵਾਲੇ।
ਅੱਛਾ, ਤੇ ਉਹ ਦੂਸਰੀਆਂ ਨਾਲ ਇੱਕ ਹੋਰ ਪੱਤਾ ਪਿਆ ਗਾ।
ਉਹ ਬਿੰਦੀਆਂ ਨੇਗੀਆਂ, ਇੱਕ ਉਹ ਕੰਨਾ ਆ, ਉਹ ਚ ਪਾਉਣ ਵਾਲੇ ਨੇਗੇ, ਵਾਲਾਂ ਆ ਬੰਨਣ ਵਾਲੇ ਨੇਗੇ।
ਨਹੀਂ ਆ ਦੇਖ ਨੀ, ਬ੍ਰੈਸਲੇਟ ਕਿੰਨਾ ਸੋਹਣਾ।
ਹਾਂ, ਨਹੀਂ ਸੋਹਣੇ ਨੇਗੇ ਹਨਾ। ਬਾਬਾ, ਆਹ ਕਿੰਨੇ ਦਾ ਦੇਵੇਂਗਾ ਬ੍ਰੈਸਲੇਟ?
ਨੀ ਲਕੋ ਲੈਣ।
ਫਿੱਟ ਕਰ ਲਾ ਭਾਈ, ਜਿਹੜਾ ਤੇਰੇ ਫਿੱਟ ਆ ਗਿਆ ਉਹ ਦੇ ਦਿਆਂਗੇ।
ਬਾਈ ਤੇਰੇ ਬਾਬੇ ਦੇ ਅੱਖਾਂ ਨਹੀਂ ਆ।
ਬਾਈ ਪਲੇ ਆਪਦੇ ਕੋਲ।
ਜਿਹੜਾ ਫਿੱਟ ਆ ਗਿਆ ਉਹੀ ਸਮਾਨ ਨਾ ਭਾਈ ਮੇਰਾ ਉਰਾਂ ਪਰਾਂ ਕਰ ਦਿਓ, ਕਿਤੇ ਮੈਂ ਮਗਰੋਂ ਭਾਲੀ ਜਾਵਾਂ।
ਨਾ ਨਾ ਬਾਬਾ, ਅਸੀਂ ਨਹੀਂ ਚੱਕਿਆ ਕੁਛ ਵੀ।
ਆਹ ਦੇਖੋ ਇੱਕ, ਆਹ ਦੇਖੋ, ਆਹ ਫਿੱਟਾ ਏ ਤੁਹਾਡੇ।
ਇਹ ਬਾਬਾ ਕੀ ਹੈਗਾ?
ਇਹ ਮੂੰਹ ਦਾ ਸਾਫ਼ ਕਰਨ ਵਾਲਾ।
ਅੱਛਾ, ਫੇਸ਼ੀਅਲ ਹੈ।
ਨਹੀਂ ਉਹ ਨਹੀਂ ਯਾਰ ਵਗੈਰਾ। ਹਾਂ।
ਨਹੀਂ, ਫੇਸ਼ੀਅਲ ਨਹੀਂ ਹੈਗਾ, ਫੇਸ ਵਾਸ਼ ਹੈ ਸੱਚ।
ਫੇਸ਼
ਸੌਰੀ, ਆਹ ਦੇਖ ਲੈ ਫਿਰ।
ਇਹ ਵੀ ਫੇਸ ਵਾਸ਼ ਹੀ ਹੈ।
ਨਹੀਂ, ਇਹ ਗੋਲਡ ਦਾ ਨਹੀਂ। ਨਹੀਂ, ਇਹ ਕਾਹਦਾ ਬਣਿਆ ਹੋਇਆ? ਹਲਦੀ ਤੇ ਚੰਦਨ ਹਨਾ।
ਹਾਂ
ਨਹੀਂ, ਇਹ ਲੈ ਚੱਲਾਂਗੇ ਇੱਕ ਤਾਂ।
ਹਾਂ,
ਚੱਲ ਬਾਬਾ, ਇੱਕ ਤਾਂ ਆਹ ਦੇ ਦੇ।
ਆਹ ਵੀ ਦੇਖ ਲੈ ਫਿਰ, ਫਿੱਟਾ ਏ ਛੋਟਾ ਨਾਲੇ।
ਦੇਖ ਲੈ।
ਤੈਂ ਲੈਣਾ ਰਾਣੀ?
ਇਹ ਤਾਂ ਸਕਰਬ ਹੈਗਾ, ਇਹ ਕੀ ਕਰੇਂਗੀ?
ਨਹੀਂ, ਮੂੰਹ ਤੇ ਲਾਇਆ ਨਾ।
ਇਹ ਲੈਣਾਗਾ।
ਸੌਰੀ, ਆਹ ਦੇਖ ਲੈ ਲੈ।
ਇਹ ਬਾਬਾ ਕੀ ਹੈ?
ਇਹ ਸੰਧੂਰ ਨੇ ਕੁੜੇ।
ਬਾਬੇ ਨੂੰ ਤਾਂ ਪੁੱਛ ਲੈ ਕੀ ਹੈ, ਦੁਕਾਨ ਵਾਲਾ ਬਾਬਾ ਤਾਂ ਦੱਸਦਾ ਨਹੀਂ ਕੀ ਹੈ।
ਇਹਦਾ ਮੈਨੂੰ ਵੀ ਨਹੀਂ ਭਾਈ ਪਤਾ ਹਜੇ ਸੌਰੀਏ, ਮੈਂ ਵੀ ਵਰਤ ਕੇ ਦੇਖੂੰਗਾ ਵੀ ਕੀ ਆ।
ਬਾਬਾ, ਉਹ ਚੱਕੀ ਉੱਤੋਂ ਹੋਰ।
ਬਾਬਾ ਡੋਰੀਆਂ ਦਿਖਾ ਦੇ, ਡੋਰੀਆਂ ਨਹੀਂ ਵਾਲਾਂ ਵਾਲੀਆਂ। ਮੇਰੇ ਕੋਲ ਇਕੱਠੇ ਕਰੀ ਜਾਂਦੀ ਸਾਰੇ।
ਨੀ ਇਹਨੂੰ ਕਿਹੜਾ ਦੇਗਾ?
ਇਹਦਾ ਕਿਉਂ ਨਹੀਂਗਾ? ਉਹਦੇ ਤੇਰਾ ਗੀਤ ਮਗਰ ਜਾਂਦੀ ਗੁੱਤ ਫੜਦੀ।
ਸੌਰੀਏ, ਦੀਦਾ ਸਾਰਾ ਮੈਨੂੰ।
ਨਹੀਂ ਨਹੀਂ ਬਾਬਾ, ਤਾਂ ਹੀ ਕਹੀ ਜਾਂਦੀ ਆ ਵੀ ਬਾਬੇ ਕੋਲ ਸਮਾਨ ਬਹੁਤ ਵਧੀਆ।
ਕੰਘਾ ਲੈਣਾ?
ਹਾਂ ਬਾਬਾ, ਦਿਖਾ ਦੇ।
ਕੰਘੇ ਵੀ ਮੇਰੇ ਕੋਲੇ ਦੋ ਤਰ੍ਹਾਂ ਦੇ ਨਾ,
ਅੱਛਾ, ਨਾ ਬਾਬਾ, ਇਹ ਤਾਂ ਪਸੰਦ ਨਹੀਂ ਆਇਆ।
ਇੱਕ ਮਹਿੰਗਾ ਇੱਕ ਸਸਤਾ।
ਆ ਤਾਂ ਬਾਬਾ ਸਸਤੇ ਨੇਗੇ, ਮਹਿੰਗੇ ਦਿਖਾ ਦੇ ਸਾਨੂੰ ਤਾਂ।
ਬਸ ਇਹ ਨਹੀਂ ਪਸੰਦ ਆ।
ਸੌਰੀਆ, ਇਹ ਫਿੱਟ ਹੀ ਨਹੀਂ ਆਉਂਦਾ ਕੁਛ।
ਬਾਬਾ ਕੰਘੇ ਤਾਂ ਵਧੀਆ ਦੇ ਦੇ ਫਿਰ।
ਬਾਬਾ, ਕਰੀਮਾਂ ਕਰੂਮਾਂ ਦਿਖਾ ਦੇ ਕੋਈ ਸੋਹਣੀਆਂ ਸੋਹਣੀਆਂ।
ਆਹ ਕੰਘਾ ਦੇਖ ਲੈ ਫਿਰ, ਆਹ ਤਾਂ ਫਿੱਟ ਆ ਜੂ।
ਬਾਬਾ, ਕਰੀਮ ਚੱਕ ਪਹਿਲਾਂ ਉਹ। ਨਾ ਬਾਬਾ, ਪਸੰਦ ਨਹੀਂ ਹੈਗਾ ਵੀ ਕੰਘਾ।
ਆਹ ਲੈ ਜਾ ਸੌਰੀਏ ਫਿਰ, ਇਹ ਵੀ ਕੰਮ ਆਊ ਤੇਰੇ।
ਬਾਬਾ, ਤੂੰ ਮਾੜਾ ਮੋਟਾ ਸ਼ਰਮ ਕਰ।
ਸ਼ਰਮ ਵੇਚਣ ਦੀ ਕਾਹਦੀ ਸ਼ਰਮ ਹੁੰਦੀ ਆ ਭਾਈ, ਵੇਚਣਾ ਸਮਾਨ ਮੈਂ ਤਾਂ।
ਆ ਕੰਘੇ ਸਾਡੇ ਪਸੰਦ ਨਹੀਂ ਹੈਗੇ।
ਪਾਊਡਰ ਲੈ ਲਾ ਫਿਰ, ਇਹ ਵੀ ਗਰਮੀ 'ਚ ਕੰਮ ਆਊਗਾ।
ਹਾਂ, ਇਹ ਠੰਡਾ ਠੰਡਾ ਹਨਾ। ਚੱਲ
ਠੰਡਾ।
ਹੂੰ
ਇੱਕ ਇਹ ਲੈ ਲਾਂਗੇ ਬਾਬਾ।
ਹੋਰ ਦੱਸ ਦੇ ਕੁਛ।
ਬਾਬਾ ਸੂਈਆਂ ਤਾਂ ਦਿਖਾ ਦੇ ਸਿਰ ਤੇ ਲਾਉਣ ਵਾਲੀਆਂ। ਆ ਤਾਂ ਬਾਬਾ ਫੇਰ ਉਹੀ ਕੱਢ ਲੈਂਦੀਆਂ ਤੈਂ।
ਸੌਰੀਏ, ਆਹ ਦੇਖ ਲਓ ਭਾਈ।
ਨਾ ਬਾਬਾ, ਇਹਦੇ ਅੰਡਰਵੀਅਰ ਨੇ। ਉਹ ਦੂਜਾ ਦਿਖਾਈ, ਦੂਜਾ ਡੱਬਾ ਦਿਖਾ ਦੇ।
ਇਹ ਨਹੀਂ, ਇਹ ਕੰਮ ਦੇ ਨਹੀਂ ਹੈਗੇ।
ਨਾ, ਇਹ ਨਹੀਂ ਕੰਮ ਦੇ ਬਾਬਾ, ਇਹ ਨਹੀਂ ਅਸੀਂ ਲੈਣੇ।
ਰਹਿਣ ਦੇ ਬਾਬਾ, ਇਹ ਨਹੀਂ ਲੈਣੇ ਹੈਗੇ।
ਬਸ ਬਸ, ਇਹ ਨਹੀਂ ਲੈਂਦੇ।
ਹੋਰ ਫਿਰ ਤੁਹਾਨੂੰ ਹੁਣ ਕੀ ਦੇਵਾਂ?
ਬਾਬਾ ਸਾਨੂੰ ਨੇਲ ਪਾਲਿਸ਼ਾਂ ਦੇ ਦੇ।
ਹਾਂ, ਨੀਲ ਪਾਲਿਸ਼ ਦਿਖਾ ਦੇ ਬਾਬਾ, ਆ ਵੀ ਨੀ ਲੈਣਾ।
ਨੇਲ ਪਾਲਿਸ਼ਾਂ ਦਿਖਾ ਦੇ।
ਬਸ ਆਹ ਦੋ ਸਮਾਨ ਲਵਾਂਗੇ।
ਆ ਪਿਆ ਬਾਬਾ ਡੱਬਾ ਇੱਧਰ, ਆ ਪਿਆ ਇੱਧਰ, ਆ ਪਿਆ ਖੁੰਝੇ ਤੇ।
ਬਾਬੇ ਨੂੰ ਤਾਂ ਸਮਾਨ ਵੀ ਆਪ ਦੱਸਣਾ ਪੈਂਦਾ ਵੀ ਤੇਰੀ ਦੁਕਾਨ 'ਚ ਆ ਪਿਆ ਹੈਗਾ।
ਇਹ ਸੌ ਰੁਪਏ ਇਹਨਾਂ ਚੋਂ ਕਿਹੜੀ ਫਿੱਟ ਆ ਤੇਰੇ?
ਹੋਰ ਦੇਖਣੀ ਰਣ
ਰੰਗ ਤਾਂ ਸੋਹਣੇ ਆ ਹਨਾ।
ਆ ਵੀ ਲੈ ਜਾਓ ਇੱਕ।
ਆਹ ਤਾਂ ਬਾਬਾ ਸਾਡੇ ਪਸੰਦ ਨਹੀਂ ਹੈਗੀਆਂ।
ਆ ਪਸੰਦ ਨਹੀਂ?
ਹਾਂ, ਆਹ ਲੈ ਲਾਂਗੇ ਗੁਲਾਬ ਜਲ। ਲੈਣਾ ਨਹੀਂ?
ਲੈ ਲੈ, ਦੇਖ ਲੈ ਜੇ ਲੈਣਾਗਾ।
ਚਲੋ ਕੀ ਕਰਨਾ, ਗਰਮ ਗਰਮੀ। ਇੱਕ ਆਹ ਲੈ ਲਾਂਗੇ ਬਾਬਾ। ਆਹ ਹੋਰ ਦਿਖਾਈ ਮੈਂ ਪੈਸੇ ਨਾਲ ਦੇ ਕਾਜਲ।
ਔਰ ਇਹ ਛੋਟੇ ਵੱਡੇ ਵੀ ਆਉਂਦੇ ਨਾ, ਕਿਹੜਾ ਲੈਣਾ, ਛੋਟਾ ਲੈਣਾ ਕਿ ਵੱਡਾ?
ਬਾਬਾ ਤਾਂ ਇੱਕੋ ਜੀ ਨੇ।
ਆਹ ਫਾਰਮ ਫਾਰਮ ਆਹ ਵਾਲੇ ਖੜੇ ਫਾਰਮ ਫਾਊਂਡੇਸ਼ਨ।
ਫਾਊਂਡੇਸ਼ਨ।
ਆਹ ਤਾਂ ਬਾਬਾ ਲੈਂਦੇ ਨਹੀਂ, ਸਾਡੇ ਨੂੰ ਪਸੰਦ ਹੈਗੇ।
ਇਹ ਵੀ ਤਿੰਨ ਭਾਂਤੇ ਨਾ, ਜਿਹੜਾ ਮਰਜ਼ੀ ਲੈ ਲਾ। ਆ ਦੇਖ, ਇੱਕ ਉਤੋਂ ਛੋਟਾ, ਇੱਕ ਉਤੋਂ ਛੋਟਾ, ਇੱਕ ਉਤੋਂ ਛੋਟਾ।
ਅੱਛਾ।
ਆਹ ਦੇਖ ਲੈ।
ਹਾਂ,
ਮੂੰਹ ਬਹੁਤ ਵਧੀਆ ਕਰਦਾ ਗੋਰਾ ਗੋਰਾ ਇਹ।
ਅੱਛਾ, ਚਲ ਆਹ ਰੱਖ ਦੇ ਬਾਬਾ ਸਮਾਨ, ਫੇਰ ਕਹਾਂਗੇ ਕੋਈ ਚੱਕ ਕੇ ਲੈ ਗਿਆ।
ਔਰ ਉਹ ਸਮਾਨ ਦਾ ਤੁਸੀਂ ਮੇਰਾ ਸਾਰਾ ਕਢਾਤਾ, ਪੈਸਾ ਪਤਾ ਨਹੀਂ ਕੋਈ ਬਚਾਉਂਗੇ ਪਤਾ ਨਹੀਂ ਨਾ।
ਬਾਬਾ ਜੇ ਕੋਈ ਪਸੰਦ ਆਊ ਫੇਰ ਹੀ ਆ।
ਬਾਬਾ ਸੂਈਆਂ ਤਾਂ ਦਿਖਾ ਦੇ ਸਿਰ ਤੇ ਲਾਉਣ ਵਾਲੀਆਂ।
ਔਰ ਆਹ ਦੇਖ ਲਓ,
ਆਹ ਟੌਪਸ ਦੇਖ ਲੈ, ਛੋਟੇ ਛੋਟੇ ਵਧੀਆ ਨੇਗੇ ਹਨਾ।
ਹਾਂ ਨੀ ਨਹੀਂ, ਆਹ ਕਿੰਨੇ ਸੋਹਣੇ ਕੋਕੇ ਦੇਖੀ।
ਹਾਂ,
ਤੇਲ ਵੀ ਹੈਗਾ ਖੋਪੇ ਦਾ,
ਅੱਛਾ ਬਾਬਾ।
ਔਲੇ ਦਾ ਬਾਬਾ।
ਔਲੇ ਦਾ, ਸੱਚ ਦੀਨਾ ਨਿਕਦਾ ਮੈਨੂੰ ਔਲੇ ਦਾ।
ਹਾਂ, ਨਾ ਬਾਬਾ ਪਸੰਦ ਨਹੀਂ ਹੈਗੇ।
ਉਹ ਚੰਗਾ ਹੁੰਦਾ ਇਹ, ਬਾਲਾਂ ਬੂਲਾਂ ਤੇ ਲਾ ਲਿਆ ਕਰੀ,
ਨਾ ਬਾਬਾ, ਨਾ ਬਾਬਾ। ਆਹ ਆਹ ਦੇਖ ਨੀ, ਆਹ ਕਿੰਨੇ ਸੋਹਣੇ ਨੇ।
ਤੇਰੇ ਫਿੱਟੀ ਨਹੀਂ ਆਉਂਦਾ ਕੁਛ।
ਆਹ ਲੈ ਚੱਲ, ਤੂੰ ਤਾਂ ਇਹ ਲੈ ਜਾ।
ਹਾਂ, ਆਹ ਲੈ ਲੈਣੀ।
ਹਾਂ,
ਬਸ ਆਹ ਲੈ ਲੈਣੀ ਆ ਬਾਬਾ ਮੈਂ ਤਾਂ। ਆਹ ਵੀ ਲੈਂਦੀਆਂ। ਆਹ ਜਿਹੜਾ ਦੋ ਸਮਾਨ ਕਢਾਇਆ, ਦੋ ਸਮਾਨ ਕਢਾਇਆ ਅਸੀਂ ਲੈਂਦੀਆਂ।
ਕਿਉਂ ਨਹੀਂ ਲੈਂਦੀ ਇਹ?
ਬਾਬਾ
ਆਹੀ ਲੈ ਜਾਂਗੇ ਬਾਬਾ, ਕੱਲੀਆਂ ਬਾਲੀਆਂ ਲੈ ਜਾਂਦੇ ਹੈਗੇ।
ਔਰ ਇਹ ਕੁੱਤਾ ਲੈ ਕੇ ਜਾ।
ਬਾਬਾ ਇਹਦੇ ਪੈਸੇ ਮੈਂ ਤੈਨੂੰ ਆਉਂਦੇ ਬੁੱਧਵਾਰ ਨੂੰ ਦੇ ਜੂੰਗੀ।
ਹਾਂ, ਆਏਂ ਤਾਂ ਸੌਰੀਏ ਹਜੇ ਕੰਮ ਨਵਾਂ ਕਰਿਆ, ਐਂ ਤਾਂ ਲੋਟ ਨਹੀਂ ਆਉਣਾ।
ਬਾਬੇ ਦਾ ਤਾਂ ਜਮੀ ਮਾਜਨਾ ਨਹੀਂ।
ਚਲ ਆਉਣ ਦੇ, ਹੋਰ ਛੱਡ ਪਰਾਂ,
ਹਾਂ,
ਤੂੰ ਫੇਰ ਆ ਜੀ।
ਫੇਰ ਹੀ ਆਉਣਾ ਪਊਗਾ ਬਾਬਾ। ਬਸ ਅਸੀਂ ਨੀ ਲੈਂਦੀਆਂ।
ਹੈਂ,
ਨਾ ਅਸੀਂ ਨੀ ਲੈਂਦੀਆਂ।
ਮੈਂ ਤਾਂ ਤੈਨੂੰ ਜਾਣਦਾ ਨਹੀਂ, ਕਿਹਦੀ ਆ ਤੂੰ?
ਲੈ ਜਾਣ, ਮੈਂ ਮੱਗਰ ਕੀ ਨੂੰ
ਲੈ ਦੇਖ ਲੈ ਇੰਨਾ ਚ।
ਅੱਛਾ, ਉਹਦੇ ਬਾਅਦ ਚੱਕਰੀ ਸੀ ਤੂੰ ਮੈਨੂੰ?
ਮੱਗਰ ਦੀ ਨੂੰਹ ਆ ਮੈਂ ਨਾ। ਹਾਂ ਹਾਂ, ਉਹੀ ਹੈ ਬਾਬਾ।
ਉਹੀ ਆ।
ਹਾਂ,
ਚੱਲ ਲੈ ਜਾ ਫਿਰ ਤੂੰ ਤਾਂ, ਕੋਈ ਨੀ, ਪੈਸੇ ਤਾਂ ਪੀ ਲੈ ਨੂੰ ਆ ਤੇਥੋਂ।
ਲੈ ਲਓ ਦੇਖੋ
ਇਹ ਜੇ ਬਾਬਾ ਲੁੱਚਾ ਹੈ।
ਲੁੱਚਾ ਬਾਬਾ ਜੇ ਕਹਦੇ ਬਾਬਾ ਨਹੀਂ ਨਹੀਂ,
ਆ ਵੀ ਲੈ ਜਾ ਫਿਰ ਮੈਥੋਂ, ਤੈਨੂੰ ਦੇ ਜਾਣਾ ਜਦੋਂ ਮਰਜ਼ੀ ਲੈ ਜੀ, ਆਇਆ ਕਰ ਤੂੰ ਜਦੋਂ ਮਰਜ਼ੀ।
ਲੈ ਦੇ ਲੈ ਬਾਬਾ, ਹੁਣ ਤੋਂ ਜ਼ਮੀਨਦਾਰ ਕਰਦਾ ਸੀ, ਹੁਣ ਤੋਂ ਜ਼ਮੀਂਦਾਰ ਹੋ ਗਿਆ।
ਇੱਕੇ ਦਮ ਦਿਆਲ ਹੋ ਗਿਆ ਹੁਣ ਤੇਰੇ ਤੇ।
ਉਹ ਪਾਊਡਰ ਵੀ ਲੈ ਜਾ।
ਬਸ ਟੱਕਰੀ ਤੂੰ ਉਹਦੇ ਮੈਨੂੰ।
ਤੂੰ ਬੱਸ 'ਚ ਟੱਕਰੀ ਸੀ, ਤੈਨੂੰ ਤਾਂ ਦੇਈ ਜਾਂਦਾ ਸਮਾਨ ਇਹ। ਜੇ ਤੂੰ ਬੱਸ 'ਚ ਨਾ ਟੱਕਰੀ ਹੁੰਦੀ ਫੇਰ ਨਹੀਂ ਸਮਾਨ ਦਿੰਦਾ ਸੀਗਾ।
ਅੱਛਾ। ਅੱਛਾ, ਲੈ ਬਾਬਾ ਉਹਦਾ ਸਮਾਨ ਸਾਂਭ ਲੈ ਬਸ ਬਾਕੀ।
ਹਾਂ,
ਤੂੰ ਐਂ ਕਰਿਆ ਕਰ, ਆਇਆ ਕਰ ਨੌ ਦਸ ਕੁ ਵਜੇ ਗੇੜਾ ਮਾਰ ਜਾ ਕਰ, ਮੈਂ ਇਕੱਲੇ ਹੀ ਹੁੰਨਾ ਘਰੇ, ਸਮਾਨ ਲੈ ਜਾ ਕਰ।
ਨਾਲ ਬਾਬੇ ਦੀਆਂ ਦੋ ਰੋਟੀਆਂ ਪਕਾ ਦਿਆ ਕਰ।
ਲੈ, ਬਾਬਾ ਸ਼ਰਮ ਕਰ ਮਾੜੀ ਮੋਟੀ, ਐਂ ਤੇਰੀ ਦੁਕਾਨ ਚੱਲਦੀ ਜਿਵੇਂ ਤੂੰ ਕਰਦਾ।
ਦੁਕਾਨ ਤਾਂ ਆਪੀ ਚੱਲ ਪੂਗੀ।
ਬਾਬਾ ਤਾਂ ਚਲਾ ਦਾ ਆਪਣਾ। ਚੱਲ ਚੱਲੀਏ ਰਾਣੀ, ਆਪਾਂ ਨੀ ਲੈਂਦੇ ਬਸ।
ਹਾਂ, ਹੋਰ
ਲੈ ਜਾ।
ਲੈ ਬਾਬਾ ਫੜਾ ਲੈ।
ਅਰੇ
ਨਾ ਇਹਨੂੰ ਦੇ ਦੇ, ਰਾਣੀ ਨੂੰ ਦੇ ਦੇ।
ਨਾ ਬਾਬਾ, ਮੈਂ ਤਾਂ ਨਹੀਂ ਲੈ ਕੇ ਜਾਂਦੀ।
ਨਾ ਨਾ, ਇਹ ਤਾਂ ਤੇਰੇ ਚੂੜਾ ਪਾ ਕੇ ਦੇਖਣਾ, ਦੇਖਾਂ ਇਹ ਕਿੰਨਾ ਕੁ ਟਾਈਟ ਆ। ਆ ਚੂੜਾ ਲੈ ਜਾ ਇੱਕ,
ਚੂੜਾ। ਬੇ ਬਸ ਬਾਬਾ, ਤੂੰ ਤਾਂ ਬਾਹਲੇ ਦਿਆਲ ਹੋ ਗਿਆ।
ਸੋਹਣਾ ਵਾਲਾ ਲੱਗੂ ਤੇਰੇ ਲਾਲ ਲਾਲ।
ਕੁੰਦਨ ਦੇ ਕੜਿਆਂ ਵਾਲਾ ਵਾ।
ਬਸ ਮੇਰੇ ਨਹੀਂ ਆਉਂਦਾ ਬਾਬਾ, ਮੈਂ ਨੀ ਲੈਂਦੀ।
ਫਿੱਟ ਨਹੀਂ ਤੇਰੇ?
ਮੇਰੇ ਨਹੀਂ ਫਿੱਟ।
ਕਿਉਂ ਚੜਦਾ ਨਹੀਂ ਇਹ ਹੱਥੇ?
ਨਾ ਚੜਦਾ ਨਹੀਂ।
ਚੜਾ ਤਾਂ ਮੈਂ ਦੇਊਂਗਾ, ਤੂੰ ਫਿੱਟ ਕਰਕੇ ਨਾ।
ਬੇ ਬਾਬਾ ਬਸ, ਬੇ ਬਸ, ਕਿਆ ਬਾਹਲਾ ਕਰਦਾ ਬਾਬਾ ਤੂੰ ਤਾਂ।
ਧੱਕਾ ਨਹੀਂ ਵੇਦਾ ਵੇ, ਐਂ ਭਾਈ ਧੱਕੇ ਨਾਲ ਮਾੜਾ ਮੋਟਾ ਟਾਈਟ ਹੁੰਦਾ ਪੈ ਜਾਂਦਾ ਗਾ ਇਹ, ਫਿਰ
ਬਾਬਾ ਪਿਆਰ ਵਾਲਾ ਕਰਦਾ ਤੇਰਾ, ਤਾਂ ਕਰਕੇ ਧੱਕਾ ਕਰਦਾ।
ਹਾਂ।
ਤੇਰੇ ਹੀ ਟਾਈਟ ਦਾ ਲੱਗਦਾ ਹੁੰਦਾ, ਫਿਰ ਤਾਂ ਇਹ ਆਰਾਮ ਨਾਲ ਹੱਥ ਚੜ ਜਾਂਦਾ ਗਾ।
ਅੱਛਾ।
ਹਾਂ।
ਨਾ ਉਸ ਲੈਂਦੇ ਨੇ ਬਾਬਾ ਸਮਾਨ।
ਕਿਉਂ
ਆਹ ਸਾਂਭ ਲੈ ਸਮਾਨ ਨਾ।
ਸੌਰੀਏ ਕੋਸਤਾ ਲੈ ਜਾ।
ਨਾ ਆ ਰੱਖ ਲੈ ਬਾਬਾ।
ਆ ਰਿੰਗ ਦੇਖ ਲਾ,
ਆ ਦੇਖ ਲੈ ਫਿਰ,
ਨਾ ਆਪਣੀ ਬਸ ਰਹਿਣ ਦੇ।
ਉਹ ਨਿਸ਼ਾਨੀ ਸਮਝ ਕੇ ਲੈ ਜਾ ਸੌਰੀਏ।
ਨਿਸ਼ਾਨੀ ਸਮਝ ਲੈ ਬਾਬੇ ਦੀ।
ਹੋਰ ਲੈ ਤੇਰੇ ਪਾ ਕੇ ਦੇਖਾਂ ਕਿੰਨੀ ਕੁ ਟਾਈਟ ਪੈਂਦੀ ਆ।
ਲੈ। ਬੇ ਬਾਬਾ ਹਟ ਜਾ।
ਟਾਈਟ ਹੀ ਪੈਂਦੀ ਆ ਬਸ ਆਹ ਲੈ।
ਹੁਣ ਬਾਬਾ ਕੁਚਰੂ ਤਾਂ ਬੜਾ ਹਰਾਮੀ ਆ। ਇਹ ਕਿੰਨੀ ਸੋਹਣੀ ਲੱਗਦੀ ਨੀ।
ਹੈਗੇ। ਹਾਂ, ਹੋਰ ਬਾਬੇ ਕੋਲ ਜ਼ਰੂਰ ਨਿਸ਼ਾਨੀ ਤਾਂ ਸੋਹਣੀ।
ਲੈ ਫਿਰ ਤਾਂ ਬਾਬਾ ਇੱਕ ਹੋਰ ਪਾ ਦੇ।
ਦੋ ਪਾਉਣੀਆਂ ਪੈਣਗੇ।
ਦੋ ਪਾ ਦੇ ਫਿਰ।
ਉਹ ਦੋ ਸੋਹਣੇ ਨਹੀਂ ਲੱਗਦੇ, ਇੱਕੋ ਹੀ ਵਧੀਆ ਲੱਗਦਾ ਹੁੰਦਾ।
ਲੈ ਚੱਲ ਬਾਬਾ, ਹੁਣ ਤਾਂ ਮੈਂ ਰੋਜ਼ ਆ ਜਾਇਆ ਕਰੂੰ।
ਚੱਲ
ਹੋਰ ਕੁਛ
ਫਿਰ ਬਾਬਾ ਤੇ ਪੈਸੇ ਤਾਂ ਨਹੀਂ ਲੈਂਦਾ ਹੈਗਾ, ਤਾਂ ਤੂੰ ਨਿਸ਼ਾਨੀ ਦਿੱਤੀ ਹੈਗੀ ਇਹਨੂੰ।
ਪੈਸੇ ਤਾਂ ਲੈ ਲੂੰਗਾ ਕੋਈ ਨੀ ਸੌਰੀਏ, ਮਗਰੋਂ ਲੈ ਲਾਂਗੇ, ਆ ਜਾਣਗੇ ਪੈਸੇ ਤਾਂ, ਧਾਰ ਧਾਰ ਤਾਂ ਚੱਲਦੀ ਰਹਿੰਦੀ ਆ। ਲੈ ਜਾ ਇੱਕ।
ਆ ਲੈ ਲੈ ਇੱਕ ਨਿਸ਼ਾਨੀ ਇਹ ਵੀ, ਇਹ ਵੀ ਨਿਸ਼ਾਨੀ ਹੈ।
ਬਾਬਾ ਦਾ ਬਾਲ ਉੱਚਾ ਬਣੇ। ਤੂੰ ਮੇਰੀ ਗੱਲ ਸੁਣ ਰਾਣੀ, ਲੈ ਤੇ ਚੂੜੀਆਂ ਪਾਉਣੀਆਂ ਨਾ ਦਰਜਨ ਆਪਾਂ ਆਹ ਲੈ ਚੱਲੇ ਇੱਕ ਦਰਜਨ,
ਹਾਂ ਹਾਂ, ਆਏ ਲੈ ਚੱਲਦੇ ਆਂਗੇ,
ਤੇ ਆਪਾਂ ਪਾ ਲਿਆ ਕਰਾਂਗੇ ਇਕੱਠੀਆਂ।
ਲੱਛੇ ਹੀ ਲੈ ਚੱਲਦੇ।
ਇੱਕ ਮੁੱਠਾ ਲੈ ਕੇ ਜਾਵੇਗੀ?
ਹਾਂ ਬਾਬਾ, ਇੱਕ ਲੈ ਜਾਂਦੇ ਆ।
ਇੱਕ ਮੁੱਠਾ ਸਾਰੇ ਦਾ ਸਾਰਾ?
ਹਾਂ। ਸਾਰਾ ਸਾਰਾ।
ਇਹ ਤੇਰੇ ਕੰਮ ਨਹੀਂ ਆਉਣਾ ਇੰਨਾ।
ਬਾਬਾ ਕਿੰਨੇ ਦਾ ਦੇਵੇਂਗਾ? ਸਾਡੇ ਦੋਨਾਂ ਦੇ ਇੱਕੋ ਜਿਹੀਆਂ ਆਉਂਦੀਆਂ ਨਹੀਂ, ਅਸੀਂ ਅੱਧੀਆਂ ਅੱਧੀਆਂ ਪਾ ਲਾਂਗੇ।
ਸੌਰੀਓ ਮੁੱਠਾ ਕੀ ਕੰਮ ਆਊਗਾ, ਕਿਤੇ ਨਾ ਕਿਤੇ ਪੈਂਦੀਆਂ ਹੁੰਦੀਆਂ ਨਹੀਂ। ਹੁਣ ਮੁੱਠਾ ਤੁਸੀਂ ਕੀ ਕਰੋਗੀਆਂ?
ਬਾਬੇ ਨੂੰ ਤਾਂ ਟੈਨਸ਼ਨ ਹੋ ਗਈ ਹੈ, ਨਾ ਰੁਪਈਏ ਦੇ ਕੇ ਗਈਆਂ, ਲੱਛਾ ਲੈ ਗਈਆਂ ਮੇਰੇ ਕੋਲੋਂ ਚੱਕ ਕੇ, ਪੰਗਾ ਹੋ ਜਾਊਗਾ। ਇੱਕ ਅੱਧੀ ਦਰਜਨ ਤਾਂ ਜਰ ਲੂਗਾ ਇਹ।
ਸੌਰੀਓ ਲੱਛਾ ਤੁਹਾਤੋਂ ਸਾਹਮਣੇ ਨਹੀਂ ਜਾਣਾ, ਸਾਹਮਣੇ ਨਹੀਂ ਜਾਣਾ ਲੱਛਾ ਇਹ।
ਲੈ।
ਲੈ ਬਾਬਾ ਤੇਰੀ ਹੁਣ ਸਾਹਮਣ ਸਾਨੂੰ ਸਮਾਉਣਾ ਤਾਂ ਨੀ ਤੇਰੀ ਜ਼ਿੰਮੇਵਾਰੀ, ਉਹ ਤਾਂ ਸਾਡੀ ਆਪਦੀ ਜ਼ਿੰਮੇਵਾਰੀ ਹੈਗੀ ਸਾਹਮਣਾ ਤਾਂ।
ਉਹ ਮੈਂ ਤਾਂ ਭਾਈ ਇਹਦੇ ਕੱਪੜਾ ਲੀੜਾ ਮਾਰਦਾ ਰਹਿਣਾ, ਤੁਸੀਂ ਇਹਨੂੰ ਐਂ ਛੱਡ ਦੋਗੀਆਂ ਜਾ ਕੇ ਲੱਛੇ ਨੂੰ।
ਬਾਬੇ ਦਾ ਆਇਆ ਬਿੰਦੇ ਬਿੰਦੇ ਮੇਰੇ ਕੋਲੇ ਆਉਣ।
ਹੋਰ ਬਿੰਦੇ ਬਿੰਦੇ ਆਉਣ ਮੇਰੇ ਕੋਲ।
ਹਾਂ।
ਉਹ ਲੱਛਾ ਨਹੀਂ, ਤੁਸੀਂ ਐਂ ਕਰੋ, ਇੱਕ ਦਿਨ ਵਾਸਤੇ ਲੈ ਜਾਓ, ਦੋ ਚਾਰ ਜਿਹੜੀਆਂ ਪਾਉਣੀਆਂ ਉਹ ਪਾ ਲਓ, ਮਾਲੀਆਂ ਲੱਛਾ ਕੀ ਕਰਨਾ।
ਲੈ ਫੜਨੀ ਰਾਣੀ, ਤੂੰ ਵੀ ਆਪਦੇ ਵਾਲਾ।
ਲੈ ਤੂੰ ਵੀ ਲੈ ਜਾ ਭਾਈ ਫਿਰ ਇੱਕ।
ਹੋਰ ਨਹੀਂ, ਆਹੀ ਆਉਣਗੀਆਂ ਆਪਣੇ ਤਾਂ ਦੋਨਾਂ ਦੇ,
ਹਾਂ,
ਹਾਂ।
ਆਹ ਨਹੀਂ ਆਉਣਗੀਆਂ ਹੈਗੀਆਂ ਵੱਡੀਆਂ ਨਹੀਂ।
ਸੌਰੀਓ ਸਾਂਭ ਕੇ ਰੱਖਿਓ ਇਹਨੂੰ, ਕਦੇ ਖਰਾਬ ਕਰ ਦੋ ਲੱਛੇ ਨੂੰ।
ਕੋਈ ਨੀ ਬਾਬਾ, ਸਾਂਭ ਕੇ ਰੱਖਾਂਗੇ।
ਲੈ ਚੱਲ, ਲੈ ਬਾਬਾ, ਉਹਦਾ ਸਾਂਭ ਲੈ ਬਾਕੀ ਸਮਾਨ।
ਲੈ ਬਾਬਾ, ਸਾਨੂੰ ਲਿਫਾਫਾ ਤਾਂ ਦੇ ਦੇ ਫਿਰ। ਹੋ ਪਿਆ ਤੁਹਾਡੇ ਟੰਗਿਆ ਘਰੇ, ਆ ਪਿਆ, ਆ ਪਿਆ ਹੈਗਾ।
ਲਫਾਫਾ ਵੀ ਭਾਈ ਪਾਟਿਆ ਜਿਹਾ ਲੱਗਦਾ ਮੈਨੂੰ।
ਨਹੀਂ ਬਾਬਾ, ਸਾਬਤ ਹੀ ਹੈ ਲਿਫਾਫਾ।
ਆਪ ਤੇ ਨਾ ਸੌਰੀਏ ਚ ਪਾ ਲਾ।
ਹੋਰ
ਚੱਕ ਬਾਬਾ, ਸਾਂਭ ਲੈ ਉਹਦਾ ਸਮਾਨ ਪਹਿਲਾਂ। ਬਾਬਾ, ਪਾਣੀ ਤਾਂ ਲਿਆ ਦੇ ਪੀਣ
ਆਹ ਲਿਆਂਦੀ ਨੀ, ਪਾਣੀ
ਬਾਬਾ, ਪਾਣੀ
ਨੂੰ।
ਲਿਆ ਦੇਵਾਂ।
ਪਾਣੀ ਲਿਆ ਦੇ ਬਾਬਾ।
ਸੌਰੀਓ, ਇੱਕ ਤਾਂ ਤੁਰਿਆ ਨਹੀਂ ਜਾਂਦਾ ਮੈਥੋਂ।
ਸਾਡਾ ਤਾਂ ਬਾਬਾ ਮੂੰਹ ਸੁੱਕ ਗਿਆ।
ਓਹੋ, ਪੈਸੇ ਪਤਾ ਨੀ ਦੇ ਕੇ ਜਾਣਗੀਆਂ ਆਪਾਂ ਨੂੰ ਨਾ।
ਨਹੀਂ ਐ ਕਰਨੀ ਦਵਾ ਦਵ, ਇਹਦੇ ਵਿੱਚ ਪਾਲਾ ਬੈਤਲੇ, ਭੱਜ ਲਾ ਜਾ ਉਹਦਾ।
ਆ ਗੱਲ ਸੁਣ ਨਾ, ਮੇਰੀ ਗੱਲ ਸੁਣ ਬਾਈ ਤੇਰੇ ਬਾਬਾ ਧੜਕਣਾ ਚੈੱਕ ਕਰ ਕਰ ਕੁੱਟੂ ਬਾਹੀ, ਪਤਾ ਬਾਬੇ ਕੋਲ ਕਹੇ ਜੀ ਹੈਗੀ।
ਨਹੀਂ, ਕੁਛ ਨਹੀਂ ਹੈਗਾ ਬਾਬੇ ਕੋਲ।
ਹਾਂ, ਉੱਡਲਾ ਖੜੀ ਹੋ ਕੇ ਤਿੱਤਰ ਹੋ ਜਾ। ਮੈਂ ਤੈਨੂੰ ਦੱਸਾਂ ਗੱਲ, ਬਾਬਾ ਨਾ ਐਨ ਤੇ ਤਾਂ ਚਿੱਤੜਾਂ ਤੇ ਲਾਊਗਾ।
ਤੂੰ ਆ ਚੱਕ, ਆ ਚੱਕ ਦਵਾ ਦਵ ਬੈਤਲੇ।
ਹਾਂ, ਆਖੇ ਭੱਜ ਲੈ ਕੇਰਾਂ, ਭੱਜ ਲੈ, ਭੱਜ ਲੈ, ਭੱਜ ਲੈ, ਭੱਜ ਲੈ, ਭੱਜ ਲੈ।
ਚੱਲ ਨੀ ਦਵਾ ਦਵ।
ਨੀ ਭੱਜ ਲੈ, ਭੱਜ ਲੈ, ਭੱਜ ਲੈ, ਨੀ ਭੱਜ ਲੈ, ਭੱਜ ਲੈ ਬਾਈ ਤੇਰੇ।
ਸੌਰੀਓ, ਪਾਣੀ ਦਾ ਪੀਓ।
ਨਾ ਬਸ ਬਾਬਾ।
ਬਾਬਾ ਬਸ, ਅਸੀਂ ਨੀ ਪੀਂਦੀਆਂ।
ਨਹੀਂ ਬੈਤਲੇ, ਮਗਰ ਵੀ ਨਾ ਆਏ ਬਾਬਾ ਆਪਣੇ।
ਹੋਰ ਨੀ ਮਗਰ ਆਉਂਦਾ ਭੈਣੇ, ਉਹ ਤਾਂ ਕਹਿੰਦਾ ਪਾਣੀ ਪੀ ਜੋ, ਪਾਣੀ ਪੀ ਜੋ।
ਨਹੀਂ, ਮੇਰੀ ਗੱਲ ਸੁਣੋ, ਹੁਣ ਤਾਂ ਆਪਾਂ ਨੂੰ ਕਹਿੰਦਾ ਮੈਂ ਆਧਾਰ ਨਹੀਂ ਕਰਦਾ।
ਬਾਈ ਤੇਰੇ ਕਿਤੇ ਊਂ ਨਾ ਕੌਫੀ ਪਿਆ ਦੇ ਹੋਰ। ਹਾਂ ਹਾਂ, ਆ ਮੈਂ ਤਾਂ ਤਰ ਕੇ ਬੜਾ ਚਲਾਕ ਬਾਬਾ ਬਣਿਆ ਹੋਇਆ।
ਆਹ ਮਾਜ ਤਾਰ ਧਰ ਕੇ। ਹਾਂ, ਲੈ ਨਾ ਫਿਰ ਉਹ ਕਹਿੰਦਾ ਜੇ ਹਿੰਗ ਲੱਗਣਾ ਫੜਕਣੀ ਹੈ। ਆ ਲੈ ਆਈਆਂ ਲੁੱਟ ਕੇ ਬਾਜ਼ਾਰ।
ਹਾਂ, ਨਾਲੇ ਬਾਬੇ ਨੂੰ ਕਹਿੰਦਾ ਲੈ ਕੇ ਨੀ ਗਈਆਂ ਅਸਾਂ ਇਹ ਆਈਆਂ।
ਨਹੀਂ, ਆਪਾਂ ਤਾਂ ਲੁੱਟ ਕੇ ਬਾਜ਼ਾਰ ਲੈ ਆਈਆਂ। ਆ ਜਾ।
ਚੱਲ।